ਕਦੇ ਇਹ ਨਹੀਂ ਵੀਦਨੀ ਸੀ ਹੈਗੀ ਭਈ ਇਸ ਤਰ੍ਹਾਂ ਦਾ ਸਾਡੇ ਮਹੱਲੇ ਦੇ ਵਿੱਚ ਕੋਈ ਸਹੂਲਤ ਨਹੀਂ ਜਗੀ ਸਰਕਾਰੀ ਸਹੂਲਤ ਮੇਰਾ ਤੇ ਪਰਿਵਾਰ ਹੈ ਜੀ ਇਹ ਸਾਰਾ ਕਿ ਮੇਰੇ ਹਲਕੇ ਦੇ ਲੋਕਾਂ ਨੇ ਮੇਰੇ ਤੇ ਵਿਸ਼ਵਾਸ ਜਤਾਇਆ ਪਰ ਮੈਂ ਇੱਕ ਗੱਲ ਕਹੀ ਹੈ ਮੈਂ ਇਹੋ ਕਹਿਣਾ ਵੀ ਅਗਲੀ ਵਾਰੀ ਵੋਟ ਮੈਨੂੰ ਤਾਂ ਪਾਇਓ ਜੇ ਮੈਂ ਕੰਮ ਕੀਤੇ ਹੋਣਗੇ ਇੱਕ ਤੇ ਬਿਜਲੀ ਜਿਹੜੀ ਆ ਉਹ 600 ਜੁਟ ਕਰ ਦਿੱਤੀ ਦੂਜਾ ਇਲਾਜ ਇੱਜਾ ਤੁਹਾਡੇ ਬੱਚਿਆਂ ਦੀ ਸਿੱਖਿਆ ਪੱਕੀ। ਇੰਨੀ ਕਾ ਜੀ ਖੁਸ਼ੀ ਹੈ ਤੁਹਾਡੇ ਇਲਾਕੇ ਦੇ ਮਹੱਲੇ ਦੀ ਬਹੁਤ ਹੀ ਜ਼ਿਆਦਾ ਬਹੁਤ ਹੀ ਜ਼ਿਆਦਾ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ। ਸਾਨੂੰ ਕਦੀ ਇੰਨੀ ਉਮੀਦ ਨਹੀਂ ਸੀ ਹੈਗੀ ਭਾਈ ਇਸ ਤਰ੍ਹਾਂ ਦਾ ਸਾਡੇ ਮਹੱਲੇ ਦੇ ਵਿੱਚ ਕੋਈ ਸਹੂਲਤ ਮਿਲ ਜਾਈਗੀ ਸਰਕਾਰੀ ਸਹੂਲਤ। ਮੈਂ ਲਗ ਨਹੀਂ ਹਾਂਜੀ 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 ਹਾਂਜੀ। ਜਿਆਦਾ ਵੋਟਾਂ ਤਾਂ ਪਹਿਲਾਂ ਕੋ ਪੁੱਤ ਬਣ ਕੇ ਆਉਂਗਾ। ਹਾਂਜੀ ਤੇ ਜਿਸ ਦਿਨ ਦਾ ਖੁੱਲਿਆ ਨਾ ਉਸ ਦਿਨ ਦੀ ਮੇਰੀ ਇਹ ਹੋਰ ਵੀ ਗੱਲ ਸੁਣ ਲਓ ਫਿਰ ਹੁਣ ਜਿਸ ਦਿਨ ਦਾ ਖੁੱਲਿਆ ਨਾ ਮੈਂ ਲਗ ਲਈ ਨੰਗਾ। ਉਸ ਦਿਨ ਦੀ ਮੈਂ ਇੱਥੇ ਸਫਾਈ ਕਰਨ ਲਈ ਜੇ ਮੈਂ ਆਪਣੀ ਬਹੂ ਨੂੰ ਇੱਥੇ ਲਵਾਉਣਾ ਚਾਹਣੀ ਵੀ ਉਹਨੂੰ ਉਹਨੂੰ ਉਹ ਕੰਪਿਊਟਰ ਦਾ ਕੋਰਸ ਵੀ ਕੀਤਾ ਪੰਜਾਬੀ ਨੂੰ ਪੜੀ ਆ ਉਹ ਪਰਚੀ ਵੀ ਬਣਾ ਸਕਦੀ ਹੋਰ ਵੀ ਕੰਮ ਨਾਲ ਦੇ ਸਕਦੀ ਆ ਤੇ ਉਹਨੂੰ ਰੱਖਿਆ ਜਾਵੇ ਮੇਰੀ ਇਹ ਡਿਮਾਂਡ ਆ ਬਹੁਤ ਜਿਆਦਾ ਬਹੁਤ ਜਿਆਦਾ ਹਾਂਜੀ ਬੜੀ ਖੁਸ਼ੀ ਦੀ ਗੱਲ ਆ ਜੀ ਅੱਜ ਸਾਡੇ ਬਟਾਲੇ ਹਲਕੇ ਦੇ ਜਿਹੜਾ ਮੁਹੱਲਾ ਕਲੀਨਿਕ ਮਿਲਿਆ ਔਰ ਮੈਂ ਮੈਨੂੰ ਮਾਣ ਆ ਬਹੁਤ ਔਰ ਇੱਥੋਂ ਦੇ ਲੋਕ ਇੱਥੋਂ ਦੀਆਂ ਸਾਡੀਆਂ ਮਾਤਾਵਾਂ ਸਾਡੇ ਬਜ਼ੁਰਗ ਸਾਡੇ ਬੱਚੇ ਬੜੇ ਖੁਸ਼ ਨੇ ਕਿ ਵਾਕਿਆ ਹੀ ਲੰਮੇ ਸਮੇਂ ਬਾਅਦ ਕਿਸੇ ਨੇ ਆ ਕੇ ਸਾਡੀ ਸਾਰ ਲਈ ਇਸ ਚੀਜ਼ ਨੂੰ ਦੇਖਦੇ ਹੋਏ ਲਗਾਤਾਰ ਲੋਕਾਂ ਨੂੰ ਜਿਹੜਾ ਵਾਅਦਾ ਕੀਤਾ ਸੀ ਤੁਹਾਡਾ ਪੁੱਤ ਬਣ ਕੇ ਜਿਹੜਾ ਜੀ ਮਾਤਾ ਨਾਲ ਅਸੀਂ ਗੱਲ ਕੀਤੀ ਹੈ ਕਹਿੰਦੇ ਉਹ ਵਾਅਦੇ ਤੇ ਖਰੇ ਉੱਤਰੇ ਪੁੱਤ ਬਣ ਕੇ ਆਏ ਨੇ ਮੈਨੂੰ ਨਹੀਂ ਨਹੀਂ ਮੇਰਾ ਮੇਰਾ ਤੇ ਪਰਿਵਾਰ ਹੈ ਜੀ ਇਹ ਸਾਰਾ ਕਿਉਂਕਿ ਮੇਰੇ ਹਲਕੇ ਦੇ ਲੋਕਾਂ ਨੇ ਮੇਰੇ ਤੇ ਵਿਸ਼ਵਾਸ ਜਤਾਇਆ ਔਰ ਮੈਂ ਇੱਕ ਗੱਲ ਕਹੀ ਹੈ ਮੈਂ ਇਹੋ ਕਹਿਣਾ ਵੀ ਅਗਲੀ ਵਾਰੀ ਵੋਟ ਮੈਨੂੰ ਤਾਂ ਪਾਇਓ ਜੇ ਮੈਂ ਕੰਮ ਕੀਤੇ ਹੋਣ ਪਰ ਮੈਨੂੰ ਇਨਾ ਮਾਣ ਆ ਮੇਰੇ ਕੱਲੇ-ਕੱਲੇ ਕੰਮ ਤੋਂ ਹੀ ਖੁਸ਼ ਹੁੰਦੇ ਨੇ ਔਰ ਮੈਂ ਇਹਨਾਂ ਨੂੰ ਵੀ ਦੱਸਿਆ ਵਾ ਕਿ ਸਾਨੂੰ ਤਿੰਨ ਚੀਜ਼ਾਂ ਤੇ ਮੇਨ ਸਾਡਾ ਜਿਹੜਾ ਫੋਕਸ ਚੱਲ ਰਿਹਾ ਹੈ ਇੱਕ ਤੇ ਬਿਜਲੀ ਜਿਹੜੀ ਆ ਉਹ 600 ਜੁਟ ਕਰ ਦਿੱਤੀ ਆ ਦੂਜਾ ਇਲਾਜ ਪੱਖੋਂ ਤੀਜਾ ਤੁਹਾਡੇ ਬੱਚਿਆਂ ਦੀ ਸਿੱਖਿਆ ਪੱਖੋਂ ਇਹ ਜੇ ਮੇਨ ਮੋਟਿਵ ਇਸ ਕੰਮ ਨੂੰ ਆਪਾਂ ਫੜ ਲਿਆ ਨਾ ਸਹੀ ਤਾਂ ਕਹਿੰਦਾ ਔਰ ਇਹ ਕੰਮ ਦੇ ਤਰਜੀਹ ਦੇ ਦਿੱਤੀ ਤੇ ਆਪਾਂ ਬਾਹਰਲੇ ਮੁਲਖਾਂ ਨਾਲ ਉਹ ਸਾਡੇ ਤੋਂ ਸਿੱਖਿਆ ਕੇ ਲੈਣਗੇ ਮੈਂ ਤੁਹਾਨੂੰ ਵਾਦਾ ਕਰਦਾ ਸੋ ਮੈਨੂੰ ਮਾਣ ਹੈ ਸਾਡੇ ਮਾਣਯੋਗ ਮੁੱਖ ਮੰਤਰੀ ਪੰਜਾਬ ਜਿਹੜੇ ਕੀ ਮੁੱਖ ਮੰਤਰੀ ਨੇ ਪੰਜਾਬ ਦਾ ਪੁੱਤਰ ਬਣ ਕੇ ਕੰਮ ਕਰ ਰਹੇ ਨੇ। ਕਦੇ ਵੀ ਇਹ ਨਹੀਂ ਵੀਦ ਨਹੀਂ ਸੀ ਹੈਗੀ ਭਈ ਇਸ ਤਰ੍ਹਾਂ ਦਾ ਸਾਡੇ ਮਹੱਲੇ ਦੇ ਵਿੱਚ ਕੋਈ ਸੂਚਨ ਦੇ ਜੈਗੀ ਸਰਕਾਰੀ ਸੂਚਨਾ। ਮੇਰਾ ਤੇ ਪਰਿਵਾਰ ਹੈ ਜੀ ਇਹ ਸਾਰਾ ਕਿ ਮੇਰੇ ਹਲਕੇ ਦੇ ਲੋਕਾਂ ਨੇ ਮੇਰੇ ਤੇ ਵਿਸ਼ਵਾਸ ਜਤਾਇਆ ਔਰ ਮੈਂ ਇੱਕ ਗੱਲ ਕਹੀ ਹੈ ਮੈਂ ਇਹੋ ਕਹਿਣਾ ਵੀ ਅਗਲੀ ਵਾਰੀ ਵੋਟ ਮੈਨੂੰ ਤਾਂ ਪਾਇਓ ਜੇ ਮੈਂ ਕੰਮ ਕੀਤੇ ਹੋਣ। ਇਹ ਕਿਤੇ ਬਿਜਲੀ ਜਿਹੜੀ ਆ ਉਹ 600 ਜੁਟ ਕਰ ਦਿੰਦੀ ਹੈ ਦੂਜਾ ਇਲਾਜ ਪੜ੍ਹ ਤੀਜਾ ਤੁਹਾਡੇ ਬੱਚਿਆਂ ਦੀ ਸਿੱਖਿਆ ਪੜ੍ਹ ਬਹੁਤ ਹੀ ਜ਼ਿਆਦਾ ਬਹੁਤ ਹੀ ਜ਼ਿਆਦਾ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਸਾਨੂੰ ਕਦੀ ਇੰਨੀ ਉਜਧ ਨਹੀਂ ਸੀ ਹੈਗੀ ਭਈ ਇਸ ਤਰ੍ਹਾਂ ਦਾ ਸਾਡੇ ਮਹੱਲੇ ਦੇ ਵਿੱਚ ਕੋਈ ਸਹੂਲਤ ਮਿਲ ਜਾਈਗੀ ਸਰਕਾਰੀ ਸਹੂਲਤ ਮ ਲੱਗ ਨਹੀਂ ਗਏ ਹਾਂਜੀ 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 ਕਿ ਆਈ ਵੋਟਾਂ ਤਾਂ ਪਹਿਲਾਂ ਕੋ ਪੁੱਤ ਬਣ ਗਿਆ ਹਾਂਜੀ ਤੇ ਜਿਸ ਦਿਨ ਦਾ ਖੁੱਲਿਆ ਨਾ ਉਸ ਦਿਨ ਦੀ ਮੇਰੀ ਇਹ ਹੋਰ ਵੀ ਗੱਲ ਸੁਣ ਲਓ ਫਿਰ ਹੁਣ ਜਿਸ ਦਿਨ ਦਾ ਖੁੱਲਿਆ ਨਾ ਮੈਂ ਲੱਗ ਲਈ ਨੰਗਾ ਉਸ ਦਿਨ ਦੀ ਮੈਂ ਇੱਥੇ ਸਫਾਈ ਕਰਨ ਲਈ ਜੇ ਤੇ ਮੈਂ ਆਪਣੀ ਬਹੂ ਨੂੰ ਇੱਥੇ ਲਵਾਉਣਾ ਚਾਹਣੀ ਵੀ ਉਹਨੂੰ ਉਹਨੂੰ ਉਹ ਕੰਪਿਊਟਰ ਦਾ ਕੋਰਸ ਵੀ ਕੀਤਾ ਪੰਜਾਬੀ ਨੂੰ ਪੜੀ ਆ ਉਹ ਪਰਚੀ ਵੀ ਬਣਾ ਸਕਦੀ ਹੋਰ ਵੀ ਕੰਮ ਨਾਲ ਦੇ ਸਕਦੀ ਆ ਤੇ ਉਹਨੂੰ ਰੱਖਿਆ ਜਾਵੇ ਮੇਰੀ ਇਹ ਡਿਮਾਂਡ ਆ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਹਾਂਜੀ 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 ਬੜੀ ਖੁਸ਼ੀ ਦੀ ਗੱਲ ਹੈ ਜੀ ਅੱਜ ਸਾਡੇ ਬਟਾਲੇ ਹਲਕੇ ਦੇ ਜਿਹੜਾ ਮੁਹੱਲਾ ਕਲੀਨਿਕ ਮਿਲਿਆ ਔਰ ਮੈਂ ਮੈਨੂੰ ਮਾਣ ਆ ਬਹੁਤ ਔਰ ਇੱਥੋਂ ਦੇ ਲੋਕ ਇੱਥੋਂ ਦੀਆਂ ਸਾਡੀਆਂ ਮਾਤਾਵਾਂ ਸਾਡੇ ਬਜ਼ੁਰਗ ਸਾਡੇ ਬੱਚੇ ਬੜੇ ਖੁਸ਼ ਨੇ ਕਿ ਵਾਕਿਆ ਹੀ ਲੰਮੇ ਸਮੇਂ ਬਾਅਦ ਕਿਸੇ ਨੇ ਆ ਕੇ ਸਾਡੀ ਸਾਰ ਲਈ ਇਸ ਚੀਜ਼ ਨੂੰ ਦੇਖਦੇ ਹੋ ਲਗਾਤਾਰ ਲੋਕਾਂ ਨੂੰ ਜਿਹੜਾ ਵਾਅਦਾ ਕੀਤਾ ਸੀ ਕਿ ਤੁਹਾਡਾ ਪੁੱਤ ਬਣੂਗਾ ਜੀ ਮਾਤਾਵਾਂ ਨਾਲ ਗੱਲ ਕੀਤੀ ਹੈ ਕਹਿੰਦੇ ਉਹ ਵਾਅਦੇ ਤੇ ਖਰੇ ਉੱਤੇ ਉੱਤ ਬਣ ਕੇ ਆਏ ਨੇ ਨਹੀਂ ਨਹੀਂ ਮੇਰਾ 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 ਤੇ ਪਰਿਵਾਰ ਹੈ ਜੀ ਇਹ ਸਾਰਾ ਕਿਉਂਕਿ ਮੇਰੇ ਹਲਕੇ ਦੇ ਲੋਕਾਂ ਨੇ ਮੇਰੇ ਤੇ ਵਿਸ਼ਵਾਸ ਜਤਾਇਆ ਔਰ ਮੈਂ ਇੱਕ ਗੱਲ ਕਹੀ ਹੈ ਮੈਂ ਇਹੋ ਕਹਿਣਾ ਵੀ ਅਗਲੀ ਵਾਰੀ ਵੋਟ ਮੈਨੂੰ ਤਾਂ ਪਾਇਓ ਜੇ ਮੈਂ ਕੰਮ ਕੀਤੇ ਹੋਣਗੇ ਪਰ ਮੈਨੂੰ ਇੰਨਾ ਮਾਣ ਆ ਮੇਰੇ ਕੱਲੇ-ਕੱਲੇ ਕੰਮ ਤੋਂ ਇਹ ਖੁਸ਼ ਹੁੰਦੇ ਨੇ ਔਰ ਮੈਂ ਇਹਨਾਂ ਨੂੰ ਵੀ ਦੱਸਿਆ ਵਾ ਕਿ ਸਾਨੂੰ ਤਿੰਨ ਚੀਜ਼ਾਂ ਤੇ ਮੇਨ ਸਾਡਾ ਜਿਹੜਾ ਫੋਕਸ ਚੱਲ ਰਿਹਾ ਹੈ ਇੱਕ ਤੇ ਬਿਜਲੀ ਜਿਹੜੀ ਆ ਉਹ 600 ਜੁਨਟ ਕਰ ਦਿੱਤੀ ਆ ਦੂਜਾ ਇਲਾਜ ਪੱਖੋਂ ਤੀਜਾ ਤੁਹਾਡੇ ਬੱਚਿਆਂ ਦੀ ਸਿੱਖਿਆ ਪੱਖੋਂ ਇਹ ਜੇ ਮੇਨ ਮੋਟਿਵ ਇਸ ਕੰਮ ਨੂੰ ਆਪਾਂ ਫੜ ਲਿਆ ਨਾ ਸਹੀ ਤਾਂ ਕਹਿੰਦਾ ਔਰ ਇਹ ਕੰਮ ਦੇ ਤਰਜੀਹ ਦੇ ਦਿੱਤੀ ਤੇ ਆਪਾਂ ਬਾਹਰਲੇ ਮੁਲਖਾਂ ਨਾਲ ਉਹ ਸਾਡੇ ਤੋਂ ਸਿੱਖਿਆ ਕੇ ਲੈਣਗੇ ਮੈਂ ਤੁਹਾਨੂੰ ਵਾਅਦਾ ਕਰਦਾ ਹਾਂ ਸੋ ਮੈਨੂੰ ਮਾਣ ਹੈ ਸਾਡੇ ਮਾਣਯੋਗ ਮੁੱਖ ਮੰਤਰੀ ਪੰਜਾਬ ਜਿਹੜੇ ਕੀ ਮੁੱਖ ਮੰਤਰੀ ਨਹੀਂ ਪੰਜਾਬ ਦਾ ਪੁੱਤਰ ਬਣ ਕੇ ਕੰਮ ਕਰਦੇ